ਯੁੱਧ ਨਸ਼ਿਆਂ ਦੇ ਵਿਰੁੱਧ ਮਲੋਟ ਦੇ ਪਿੰਡ ਝੋਰੜ ਦੇ ਵਿੱਚ ਵੱਡੀ ਕਾਰਵਾਈ ਹੋਈ ਹੈ। ਕੁਝ ਟਾਈਮ ਪਹਿਲਾਂ ਇਸ ਪਿੰਡ ਦੇ ਵਿੱਚ ਵੀ ਦੁਬਾਰਾ ਫੇਰ ਅੱਜ ਜਿਹੜੀ ਪਹਿਲਾਂ ਵੀ ਕਾਰਵਾਈ ਹੋਈ ਸੀ, ਤਾਂ ਹੁਣ ਦੁਬਾਰਾ ਤੋਂ ਫੇਰ ਇਸ ਪਿੰਡ ਦੇ ਵਿੱਚ ਵੱਡੀ ਕਾਰਵਾਈ ਹੋਈ ਹੈ। ਕਾਰਵਾਈ ਦੀਆਂ ਤਸਵੀਰਾਂ, ਜਿਹੜਾ ਪੀਲਾ ਪੰਜਾ ਹੈ, ਉਹ ਇਸ ਆਲੀਸ਼ਾਨ ਕੋਠੀ ਦੇ ਉੱਤੇ ਚੱਲਦਾ ਨਜ਼ਰ ਆਇਆ। ਇਸ ਤਰ੍ਹਾਂ ਦੀਆਂ ਤਸਵੀਰਾਂ ਨਿਕਲ ਕੇ ਸਾਹਮਣੇ, ਕਿਉਂਕਿ ਇਸ ਪਿੰਡ ਦੇ ਵਿੱਚ ਕਿਹਾ ਜਾਂਦਾ ਹੈ ਕਿ ਵੱਡੀ ਤਾਦਾਦ ਦੇ ਵਿੱਚ ਨਸ਼ਾ ਤਸਕਰਾਂ ਦੇ ਘਰ ਹੈ। ਇਸ ਜਿਹੜਾ ਪਰਿਵਾਰ ਦਾ ਅੱਜ ਘਰ ਢਾਇਆ ਜਾ ਰਿਹਾ, ਤਕਰੀਬਨ 7 ਤੋਂ 8 ਜਿਹੜੇ ਮਾਮਲੇ ਇਸ ਪਰਿਵਾਰ ਤੇ ਨਸ਼ੇ ਦੇ ਦਰਜ ਨੇ। ਤਾਂ ਇਹ ਤਸਵੀਰਾਂ, ਪੂਰਾ ਪਿੰਡ ਹੈ ਜਿਹੜਾ ਇੱਥੇ ਇਕੱਠਾ ਹੋਇਆ ਹੈ। ਪਿੰਡਾਂ 'ਚ ਕਾਰਵਾਈ ਹੋਈ ਹੈ ਯੁੱਧ ਨਸ਼ਿਆਂ ਦੇ ਵਿਰੁੱਧ, ਪਹਿਲਾਂ ਵੀ ਹੋਈ ਸੀ, ਉਹ ਦੁਬਾਰਾ ਤੋਂ ਅੱਜ ਫੇਰ ਹੋਈ ਹੈ।
ਸਾਡੇ ਪੰਜਾਬ ਸਰਕਾਰ ਨੇ ਜੋ ਕਦਮ ਚੱਕਿਆ ਜੀ, ਬਹੁਤ ਵਧੀਆ ਹੈ। ਸਾਡੇ ਪਹਿਲਾਂ ਵੀ ਤਿੰਨ ਚਾਰ ਕੋਠੀਆਂ ਢਾਈ ਗਈਆਂ ਤੇ ਨਸ਼ੇ ਦਾ ਬਹੁਤ ਬੋਲਬਾਲਾ ਸੀ ਸਾਡੇ ਇੱਥੇ। ਹੁਣ ਸਾਡੇ ਬਹੁਤ ਫਰਕ ਪੈ ਗਿਆ ਜੀ ਅੱਗੇ ਨਾਲੋਂ, 80% ਸਾਡੇ ਫਰਕ ਪੈ ਗਿਆ ਜੀ। ਹਾਂਜੀ।
ਕਿਵੇਂ ਦੇਖਦੇ ਹੋ ਪੰਜਾਬ ਸਰਕਾਰ ਦੀ ਜੋ ਕਾਰਵਾਈ ਹੈ, ਪੀਲਾ ਪੰਜਾ ਨਸ਼ਾ ਤਸਕਰਾਂ ਦੇ ਘਰਾਂ ਦੇ ਉੱਪਰ ਚੱਲ ਰਿਹਾ, ਅੱਜ ਤੁਹਾਡੇ ਪਿੰਡ ਦੀ ਦੂਸਰੀ ਕਾਰਵਾਈ ਹੈ, ਪਿੰਡ ਦੇ ਵਿੱਚ ਲੱਡੂ ਵੀ ਵੰਡੇ ਗਏ?
ਸਾਡੇ ਤੇ ਬਹੁਤ ਵਧੀਆ ਹੈਗਾ ਜੀ, ਸਿਸਟਮ ਸਾਰਾ ਚੱਲੀ ਜਾਂਦਾ। ਹੁਣ ਸਾਰੇ 80% ਦਾ ਅੰਦਰ ਰਹਿ ਗਿਆ ਜੀ ਮਾੜਾ ਮੋਟਾ। ਪਹਿਲਾਂ 100%, 50% ਸੀਗੇ ਸਾਡੇ ਕੋਲ ਨਸ਼ਾ ਵੀ ਇੱਥੇ ਦਾ। ਹੁਣ ਸਾਡੇ ਬਹੁਤ ਫਰਕ ਪੈ ਗਿਆ ਜੀ।
ਮਲੋਟ ਦਾ ਜਿਹੜਾ ਪ੍ਰਸ਼ਾਸਨ ਹੈ ਜਾਂ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਪ੍ਰਸ਼ਾਸਨ ਹੈ, ਕਿੰਨੀ ਕੁ ਸਖਤੀ ਕਰੀ ਖੜਾ ਹੈ ਇਸ ਤੁਹਾਡੇ ਪਿੰਡ ਦੇ ਵਿੱਚ?
ਬਹੁਤ ਬਹੁਤ ਸਖਤੀ ਹੈਗੀ ਸਾਡੇ ਇੱਥੇ ਸਦਰ ਥਾਣਾ ਦੀ, ਮਲੋਟ ਦੀ। ਸਾਡੇ ਪਿੰਡ ਦੇ ਵਿੱਚ ਬਹੁਤ ਨਸ਼ਾ ਵਿਕਦਾ ਪਹਿਲਾਂ, ਹੁਣ ਜਮਾਂ 80% ਸਾਡੇ ਕੰਟਰੋਲ ਹੈ ਜੀ।
ਕਿੰਨਾ ਕੁ ਸਰਕਾਰ ਦਾ, ਕਿਵੇਂ ਦੇਖਦੇ ਹੋ ਸਰਕਾਰ ਦੇ ਦੋਨੇ, ਸਰਕਾਰ ਵੀ ਹੈ, ਪੁਲਿਸ ਵੀ ਹੈ, ਕਿੰਨੇ ਕਾਰਵਾਈਆਂ ਦੇਖਦੇ ਹੋ, ਕਿਵੇਂ ਧੰਨਵਾਦ ਕਰੋਗੇ?
ਬਹੁਤ ਧੰਨਵਾਦ ਕਰਦੇ ਹਾਂ ਜੀ ਪੰਜਾਬ ਸਰਕਾਰ ਦਾ ਔਰ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਕਰਦੇ ਹਾਂ।
ਮੈਮ, ਕੀ ਕਹਿਣਾ ਚਾਹੋਗੇ, ਪੀਲਾ ਪੰਜਾ ਚੱਲਿਆ ਨਸ਼ਾ ਤਸਕਰਾਂ ਦੇ ਘਰ ਦੇ ਉੱਤੇ, ਤੁਹਾਡੇ ਪਿੰਡ ਦੇ ਵਿੱਚ ਲਗਾਤਾਰ ਦੂਸਰੀ ਵਾਰੀ ਕਾਰਵਾਈ ਹੋਈ ਹੈ, ਕਿਵੇਂ ਦੇਖਦੇ ਹੋ?
ਵਧੀਆ ਹੋਇਆ ਜੀ। ਵੈਸੇ ਅੱਗੇ ਨਾਲੋਂ 90% ਫਰਕ ਪੈ ਗਿਆ, ਕਿਉਂਕਿ ਇਹਨਾਂ ਡਰ ਦਾ ਮਾਹੌਲ ਬਣਿਆ ਹੋਇਆ। ਪਹਿਲਾਂ ਐ ਵੀ ਐ ਹੁੰਦਾ ਸੀ ਇਹਨਾਂ ਨੂੰ ਵੀ ਚੱਲ ਕੋਈ ਨਾ, ਜ਼ਮਾਨਤ ਤਾਂ ਮਿਲ ਹੀ ਜਾਂਦੀ ਹੈ। ਜਦੋਂ ਦੀ ਸਾਡੀ ਪੰਚਾਇਤ ਬਣੀ ਹੈ, ਜਦੋਂ ਦਾ ਅਸੀਂ ਜ਼ਮਾਨਤ ਦੇਣ ਤੋਂ ਇਨਕਾਰ ਕੀਤਾ, ਕੁਛ ਤਾਂ ਨਸ਼ਾ ਤਸਕਰਾਂ ਨੂੰ ਉਦੋਂ ਵੀ ਡਰ ਦਾ ਮਾਹੌਲ ਬਣ ਗਿਆ ਸੀਗਾ, ਜਦੋਂ ਉਹਨਾਂ ਨੂੰ ਜ਼ਮਾਨਤ ਮਿਲਣੀ ਬੰਦ ਹੋ ਗਈ ਸੀਗੀ। ਤੇ ਅਸੀਂ ਕਹਿੰਦੇ ਆ ਵੀ ਜਿਵੇਂ ਪਹਿਲਾਂ ਘਰ ਢਏ ਸੀ, ਚਲੋ ਹੁਣ ਜਿਹੜੇ ਹੋਰ ਹੈਗੇ ਰਹਿ ਗਏ, ਉਹ ਵੀ ਡਰ ਦਾ ਮਾਹੌਲ ਉਹਨਾਂ ਨੂੰ ਬਣ ਜਾਊਗਾ, ਨਾ ਅੱਗੇ ਤੋਂ ਨਸ਼ਾ ਵੇਚਣਗੇ। ਪਰ ਸਾਡੇ ਪਿੰਡ ਚੋਂ ਜਿਵੇਂ ਪਹਿਲਾਂ ਬਾਹਰੋਂ ਪਿੰਡਾਂ ਤੋਂ ਲੋਕ ਆਉਂਦੇ ਸੀ ਨਸ਼ਾ ਲੈਣ ਵਾਸਤੇ, ਹੁਣ ਸਾਡੇ ਪਿੰਡ ਚੋਂ ਖਤਮ ਹੋ ਗਿਆ ਨਸ਼ਾ ਤੇ ਹੁਣ ਇੱਥੋਂ ਭਾਵੇਂ ਦੀ ਬਾਹਰ ਜਾਣ, ਪਰ ਸਾਡੇ ਪਿੰਡ ਚੋਂ ਨਹੀਂ ਮਿਲਦਾ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਇਸ ਤਰ੍ਹਾਂ ਦੀਆਂ ਕਾਰਵਾਈਆਂ ਨੂੰ ਲੈ ਕੇ ਕਿ ਲਗਾਤਾਰ ਪੰਜਾਬ ਸਰਕਾਰ ਯੁੱਧ ਨਸ਼ਾ ਵਿਰੁੱਧ ਮੁਹਿੰਮ ਚਲਾ ਰਹੀ ਹੈ?
ਮੈਂ ਕਹਿੰਦੀ ਲੋਕਾਂ ਨੂੰ ਵੱਧ ਚੜ੍ਹ ਕੇ ਸਰਕਾਰ ਦਾ ਸਹਿਯੋਗ ਦੇਣਾ ਚਾਹੀਦਾ ਹੈ। ਜੋ ਵੀ ਸੂਚਨਾ ਕਿਸੇ ਨੂੰ ਮਿਲਦੀ ਹੈ ਤਾਂ ਉਹ ਦੇਣੀ ਚਾਹੀਦੀ ਹੈ ਵੀ ਕਿਤੇ ਵੀ ਕੋਈ ਨਸ਼ਾ ਵਿਕਦਾ ਹੈ ਤਾਂ ਦੱਸਣਾ ਚਾਹੀਦਾ ਹੈ। ਨਸ਼ਾ ਵੇਚਣ ਵਾਲੇ ਦਾ ਦੱਸਣਾ ਚਾਹੀਦਾ ਹੈ।
ਸੁਖਜੀਤ ਕੌਰ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਝੋਰੜ ਪਿੰਡ ਦੇ।
ਅੱਜ ਤੁਸੀਂ ਲੱਡੂ ਵੰਡ ਰਹੇ ਹੋ, ਕਿੰਨੀ ਖੁਸ਼ੀ ਹੈ ਜਿਹੜੇ ਨਸ਼ਾ
ਸਰ, ਬਹੁਤ ਖੁਸ਼ੀ ਹੈ ਜੀ, ਸਾਡੇ ਪਿੰਡ ਦਾ ਸੁਧਾਰ ਹੋ ਰਿਹਾ ਜੀ। ਇਸ ਕਰਕੇ ਜੀ ਅਸੀਂ ਲੱਡੂ ਵੰਡੇ ਆ ਸਾਰੀ ਪੰਚਾਇਤ ਨੇ।
ਪਿੰਡ ਦਾ ਵਿਕਾਸ ਹੋ ਰਿਹਾ, ਸੁਧਾਰ ਹੋ ਰਿਹਾ, ਦੋਨੋਂ ਚੀਜ਼ਾਂ।
ਹਾਂਜੀ ਸਰ।
ਪੁਲਿਸ ਗੇੜਾ ਕੂੜਾ ਕਿੰਨਾ ਕੁ ਸਖਤੀ ਕਰਦੀ ਹੈ?
ਸਰ, ਬਹੁਤ ਮਿਹਨਤ ਕਰੀ ਜਾਂਦੇ ਆ ਜੀ, ਬਹੁਤ ਮਿਹਨਤ ਕਰੀ ਜਾਂਦੇ ਆ ਜੀ।
ਦੂਸਰੀ ਕਾਰਵਾਈ ਤੁਹਾਡੇ ਪਿੰਡ ਦੇ ਵਿੱਚ ਹੋਈ ਆ, ਕਿਵੇਂ ਦੇਖਦੇ ਹੋ? ਕਿਉਂਕਿ ਪਹਿਲਾਂ ਵੀ ਦੋ ਘਰ ਢਾਏ ਗਏ ਨਸ਼ਾ ਤਸਕਰਾਂ ਦੇ।
ਹਾਂਜੀ ਸਰ, ਜਿਹੜੇ ਦੋਸ਼ੀ ਆ ਫਿਰ ਉਹਨਾਂ ਦੇ ਘਰ ਤਾਂ ਢਾਈ ਜਾਣਗੇ ਜੀ। ਠੀਕ।
ਅੱਜ ਦਾ ਜੋ ਢਾਇਆ ਗਿਆ ਮਕਾਨ ਢਾਈ, ਕਿਵੇਂ ਦੇਖਦੇ ਹੋ, ਕਿੰਨੀ ਕੁ ਜ਼ਿਆਦਾ ਖੁਸ਼ੀ ਹੈ ਜੋ ਲੱਡੂ ਵੀ ਤੁਸੀਂ ਵੰਡ ਰਹੇ ਹੋ?
ਸਰ, ਸਾਨੂੰ ਵਧੀਆ ਖੁਸ਼ੀ ਹੈਗਾ ਜੀ, ਸਾਡੇ ਬੱਚਿਆਂ ਦਾ ਸੁਧਾਰ ਹੋਊਗਾ, ਸਾਰੇ ਪਿੰਡ ਦਾ ਸੁਧਾਰ ਹੋਊਗਾ ਜੀ। ਇਸ ਕਰਕੇ ਬਹੁਤ ਬੁਰਾ ਹਾਲ ਸੀਗਾ ਜੀ।
ਪਹਿਲਾਂ ਕਿਸ ਤਰ੍ਹਾਂ ਦੇ ਹਾਲਾਤ ਸੀ ਨਸ਼ੇ ਤੇ ਹੁਣ ਕਿਸ
50-60 ਮੁੰਡੇ ਸਾਡੇ ਮਰ ਗਏ ਜੀ ਚਿੱਟੇ ਨਾਲ।
ਹੁਣ ਕਿਸ ਤਰ੍ਹਾਂ ਦੇ ਹਾਲਾਤ ਨੇ?
ਹੁਣ ਠੀਕ ਹੈ ਜੀ, ਫਰਕ ਹੈ।
ਹੋਣ ਲੱਗੀਆਂ।
ਹੁਣ ਫਰਕ ਹੈ ਜੀ, ਬਹੁਤ ਜ਼ਿਆਦਾ ਫਰਕ ਹੈ, ਹਾਂਜੀ।
ਸਰਕਾਰ ਤੇ ਪ੍ਰਸ਼ਾਸਨ ਨੂੰ ਕਿਸ ਤਰ੍ਹਾਂ ਦੇ
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਅਸੀਂ ਸਰਕਾਰ ਦਾ ਜੀ।
ਠੀਕ।